ਅੱਜ ਜਿਵੇਂ ਸਾਰੇ ਜਾਣਦੇ ਨੇ ਕਿ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦਾ ਇੱਕ ਵੱਡਾ ਸ਼ਕਤੀ ਪ੍ਰਦਰਸ਼ਨ ਹੋ ਰਿਹਾ ਹੈ ਤੇ ਦੂਜੇ ਪਾਸੇ ਯੂਨੀਵਰਸਿਟੀ ਦੇ ਵਿੱਚ ਵੀ ਜਿਹੜੇ ਸਟੂਡੈਂਟ ਹੈ, ਉਹਨਾਂ ਵੱਲੋਂ ਇੱਕ ਲੰਬੀ ਕਾਲ ਦਿੱਤੀ ਗਈ ਹੈ ਕਿ ਉੱਥੇ ਸਾਰੇ ਪਹੁੰਚਣ। ਔਰ ਦੂਜੇ ਪਾਸੇ ਅਗਰ ਗੱਲ ਕਰ ਲਈਏ, ਅੱਜ ਪੂਰੇ ਪੰਜਾਬ ਦੇ ਵਿੱਚ ਕਿਸਾਨ ਯਾਨੀ ਚੰਡੀਗੜ੍ਹ ਪਹੁੰਚ ਰਹੇ ਨੇ, ਕਿਉਂਕਿ 5 ਸਾਲ ਹੋ ਗਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਕਹਿੰਦੇ ਨੇ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੋਈਆਂ। ਸੋ ਇਸੇ ਤੇ ਆਪਾਂ ਚਰਚਾ ਕਰਾਂਗੇ। ਅੱਜ ਸਾਡੇ ਨਾਲ ਪ੍ਰੋਗਰੈਸਿਵ ਫਰੰਟ ਦੇ ਸੀਨੀਅਰ ਲੀਡਰ ਦਰਸ਼ਨ ਸਿੰਘ ਐਡਵੋਕੇਟ ਧਾਲੀਵਾਲ ਜੀ ਨੇ। ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਇਹ ਸਾਰੇ ਇਸ ਮਸਲੇ ਨੂੰ ਕਿਸ ਤਰ੍ਹਾਂ ਦੇਖਦੇ ਆ। ਦਰਸ਼ਨ ਸਿੰਘ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਲੰਮਾ ਸਮਾਂ ਹੋ ਗਿਆ, 5 ਸਾਲ ਹੋ ਗਏ ਨੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ, ਅੱਜ ਆਪਣਾ ਸ਼ਕਤੀ ਪ੍ਰਦਰਸ਼ਨ ਕਰ ਰਹੇ ਨੇ ਚੰਡੀਗੜ੍ਹ ਦੇ ਵਿੱਚ?
ਅਸੀਂ ਇਹ ਦੇਖ ਰਹੇ ਹਾਂ ਵੀ ਜਿਹੜੀਆਂ ਕੇਂਦਰ ਸਰਕਾਰ ਹੈ, ਉਹ ਕਿਸਾਨਾਂ ਪ੍ਰਤੀ ਉਹਦਾ ਜਿਹੜਾ ਵਤੀਰਾ ਹੈ ਬਹੁਤ ਗਲਤ ਹੈ ਤੇ ਕਿਸਾਨੀ ਨੂੰ ਖਤਮ ਕਰਨ ਵਾਸਤੇ ਜਿਹੜੀਆਂ ਪਾਲਿਸੀਆਂ ਕੇਂਦਰ ਸਰਕਾਰ ਲੈ ਕੇ ਆ ਰਹੀ ਹੈ, ਪਹਿਲਾਂ ਵੀ ਲੈ ਕੇ ਆ ਰਹੀਆਂ ਸੀ। ਇਹਨਾਂ ਦੇ ਇੱਕੇ ਮਨਸ਼ਾ ਹੈ ਵੀ ਜ਼ਮੀਨ ਜਿਹੜੀ ਸਰਕਾਰ ਦਾ ਕਿਸਾਨਾਂ ਤੋਂ ਖੋਹ ਕੇ, ਉਹਨਾਂ ਨੂੰ ਘਾਟਾ ਦਿਖਾ ਕੇ, ਉਹਨਾਂ ਨੂੰ MSP ਨਾ ਦੇ ਕੇ, ਹੋਰ ਜਿਹੜੇ ਔਜ਼ਾਰ ਨੇ ਖੇਤੀ ਦੇ ਉਹ ਮਹਿੰਗੇ ਕਰਕੇ ਇੱਦਾਂ ਦੇ ਹਾਲਾਤ ਪੈਦਾ ਕਰ ਦਿਓ ਵੀ ਤਾਂ ਕਿ ਕਿਸਾਨ ਜ਼ਮੀਨਾਂ ਵੇਚਣ ਨੂੰ ਮਜਬੂਰ ਹੋ ਜਾਣ, ਜਿੱਦਾਂ ਵੱਡੇ ਵੱਡੇ ਧਨਾਢ ਦੇਸ਼ਾਂ 'ਚ ਹੈ। ਕਿਸਾਨ ਸਿਰਫ ਉੱਥੇ ਮਜ਼ਦੂਰ ਹੀ ਰਹਿ ਜੇ ਤੇ ਕਾਰਪੋਰੇਟ ਸੈਕਟਰ ਹੈ ਜਿਹੜੀ ਸਾਰੀ ਜ਼ਮੀਨ ਇਹ ਖਰੀਦ ਲਵੇ। ਇਹ ਮਨਸ਼ਾ ਜੇ ਕੇਂਦਰ ਸਰਕਾਰ ਦੀ ਹੈ ਤੇ ਸਟੇਟ ਸਰਕਾਰ ਦੀ ਵੀ ਹੈ। ਸਾਡੀ ਜੇ ਪੰਜਾਬ ਸਰਕਾਰ ਦੀ ਗੱਲ ਕਰੀਏ, ਇਹਨਾਂ ਨੇ ਵੀ ਪਿੱਛੇ ਦੇਖੋ ਆਪਣਾ ਲੈਂਡ ਪੂਲਿੰਗ ਸਕੀਮ ਪਿੱਛੇ ਬਣਾ ਕੇ ਜ਼ਮੀਨਾਂ ਖੋਹਣ ਦੀ ਕੋਸ਼ਿਸ਼ ਕੀਤੀ। ਹੁਣ ਥੋੜ੍ਹੇ ਦਿਨ ਹੋਏ ਜਿਹੜੇ ਰਸਤੇ ਨੇ ਸਾਰੇ ਕਿਸਾਨਾਂ ਦੇ, ਉਹ ਵੀ ਅਕਵਾਇਰ ਕਰ ਰਹੇ ਨੇ ਪੰਜਾਬ ਦੇ ਵਿੱਚ ਕਰੋੜਾਂ ਰੁਪਏ ਦੇ। ਉਹ ਕਹਿੰਦੇ ਸੀ ਅੱਧੇ ਪੈਸੇ ਸਰਕਾਰ ਲਵੇਗੀ, ਅੱਧੇ ਪੰਚਾਇਤ ਨੂੰ ਦਿੱਤੇ ਜਾਣਗੇ। ਹਾਲਾਂਕਿ ਕਾਨੂੰਨ ਦੇ ਮੁਤਾਬਕ ਤੇ ਹਾਈ ਕੋਰਟ ਦੀਆਂ ਜੱਜਮੈਂਟਸ ਵੀ ਹੈਗੀਆਂ, ਹੇਠਲੀਆਂ ਅਦਾਲਤਾਂ ਦੀ ਵੀ ਹੈਗੀਆਂ ਵੀ ਜਿਹੜੇ ਰਸਤੇ ਨੇ ਉਹ ਸਾਰੇ ਕਿਸਾਨਾਂ ਦੇ ਨੇ, ਕਿਉਂਕਿ ਉਹ ਕਿਸਾਨਾਂ ਦੀ ਜ਼ਮੀਨਾਂ 'ਚੋਂ ਕੱਟੇ ਗਏ ਨੇ। ਇਹਨਾਂ ਜਿਹੜੀਆਂ ਸਰਕਾਰਾਂ ਦੀ ਮਨਸ਼ਾ ਹੈ ਸਿਰਫ ਤੇ ਸਿਰਫ ਕਾਰਪੋਰੇਟ ਸੈਕਟਰ ਨੂੰ ਖੋਹ ਕੇ ਜ਼ਮੀਨ ਦੇਣੀ ਕਿਸਾਨਾਂ ਦੀ ਤੇ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਮਜ਼ਦੂਰ ਬਣਾਉਣਾ, ਇਹ ਪਾਲਿਸੀ ਤੇ ਚੱਲ ਰਹੇ ਨੇ, ਜਿਹਦੀ ਅਸੀਂ ਬਹੁਤ ਜ਼ਿਆਦਾ ਨਿਖੇਧੀ ਕਰਦੇ ਹਾਂ ਆਪਣੇ ਫਰੰਟ ਵੱਲੋਂ।
ਵੈਸੇ ਦੇਖਿਆ ਜਾਂਦਾ ਕਿ ਜਿਸ ਤਰੀਕੇ ਨਾਲ ਕਿਸਾਨ ਉੱਥੋਂ ਉੱਠੇ ਨੇ ਤੇ ਹੁਣ ਚਾਹੇ ਸ਼ੰਭੂ ਬਾਰਡਰ ਦੀ ਗੱਲ ਕਰ ਲਈਏ, ਖਨੌਰੀ ਬਾਰਡਰ ਦੀ ਗੱਲ ਕਰ ਲਈਏ, ਜਿਸ ਤਰੀਕੇ ਦੇ ਨਾਲ ਪਹਿਲਾਂ ਕਿਸਾਨਾਂ ਦੀ ਟਰੈਲੀਆਂ ਯਾਨੀ ਬਹੁਤ ਸਾਰੀਆਂ ਚੋਰੀਆਂ ਵੀ ਹੋਈਆਂ, ਹੋਰ ਸਮਾਨ ਚੋਰੀ ਹੋਇਆ, ਪਰ ਕਿਸਾਨ ਅੱਜ ਫੇਰ ਚੰਡੀਗੜ੍ਹ ਦੇ ਵਿੱਚ ਹੈ। ਤੁਹਾਨੂੰ ਕੀ ਲੱਗਦਾ ਕਿ ਆਸਾਨ ਹੈ ਇਹ ਚੀਜ਼ਾਂ ਮੰਗਾਂ ਮੰਨਣੀਆਂ ਜਾਂ ਦਿੱਲੀ ਦਾ? ਹੁਣ ਤਾਂ ਚੰਡੀਗੜ੍ਹ ਦੀ ਵੀ ਗੱਲ ਆ ਗਈ, ਕਹਿੰਦੇ ਚੰਡੀਗੜ੍ਹ ਨੂੰ ਵੀ ਖੋਹਣ ਨੂੰ ਫਿਰਦੇ ਨੇ।
ਜਿਹੜੀ ਕੇਂਦਰ ਸਰਕਾਰ ਹੈ ਮੌਜੂਦਾ ਤੇ ਪੁਰਾਣੀਆਂ ਸਰਕਾਰਾਂ ਵੀ, ਇਹਨਾਂ ਦੀ ਇੱਕੇ, ਜੇ ਪਹਿਲਾਂ ਆਪਾਂ ਚੰਡੀਗੜ੍ਹ ਦੀ ਗੱਲ ਕਰੀਏ, ਪਹਿਲਾਂ ਤਾਂ ਮੇਰਾ ਖਿਆਲ ਦੇਸ਼ ਵਿੱਚ ਇੱਕ ਹੀ ਸੂਬਾ ਹੋਵੇਗਾ ਜਿਹਦੀ ਧਰਤੀ 'ਤੇ ਰਾਜਧਾਨੀ ਬਣੀ ਆ ਤਾਂ ਉਹਨੂੰ ਨਹੀਂ ਮਿਲੀ। ਇਹ ਕਾਨੂੰਨੀ ਹੱਕ ਵੀ ਹੈ ਸਾਡਾ ਆਪਣੇ ਪੰਜਾਬ ਦਾ, ਤੇ ਵੈਸੇ ਵੀ ਇਹ ਜੇ ਦੇਖਿਆ ਜਾਵੇ ਤਾਂ ਸਾਰੇ ਦੇਸ਼ ਦੇ ਹਿਸਾਬ ਨਾਲ ਤਾਂ ਵੀ ਇਹ ਤਾਂ ਪਹਿਲੀਆਂ ਸਰਕਾਰਾਂ ਦਾ ਵੀ ਇਹੀ ਹਾਲ ਸੀ। ਗੱਲ ਇਹਦਾ ਹੀ ਰੀਜ਼ਨ ਇੱਕ ਹੈ ਵੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ, ਕਿਸੇ ਪਾਰਟੀ ਦੀ ਹੋਵੇ ਜਿਹੜੀ, ਉਹ ਬਹੁਤ ਕਮਜ਼ੋਰ ਹੈ। ਇਹ ਹਮੇਸ਼ਾ ਕੋਈ ਪੰਜਾਬ ਦੀ ਗੱਲ ਨਹੀਂ ਕਰਦੇ, ਆਪਣੀ ਕੁਰਸੀ ਦੀ ਗੱਲ ਕਰਨਗੇ। ਅਕਾਲੀਆਂ ਦੀ ਗੱਲ ਲੈ ਲਓ, ਉਹਨਾਂ ਨੇ ਆਪਣੇ ਮੰਤਰੀ ਬਣਾ ਲਏ, ਬਾਦਲ ਸਾਹਿਬ ਨੇ ਆਪਣੀ ਨੂੰਹ ਮੰਤਰੀ ਬਣਾ ਲਈ, ਕਦੇ ਸੁਖਬੀਰ ਬਣਾ ਲਿਆ। ਐਦਾਂ ਹੀ ਕੈਪਟਨ ਅਮਰਿੰਦਰ ਸਿੰਘ ਸੀ, ਉਹ ਵੀ ਮਤਲਬ ਕਮਜ਼ੋਰ ਨੇ। ਇਹ ਸੈਂਟਰ ਤੋਂ ਬਹੁਤ ਡਰਦੇ ਨੇ ਪੰਜਾਬ ਦੇ ਲੀਡਰਸ਼ਿਪ। ਇਹ ਪੰਜਾਬ ਦਾ ਦੁਖਾਂਤ ਹੈ ਬਹੁਤ ਵੱਡਾ। ਪੰਜਾਬ ਦਾ ਇਹ ਦੁਖਾਂਤ ਹੈ ਵੀ ਪੰਜਾਬ ਲੀਡਰਲੈਸ ਹੋ ਗਿਆ। ਸਿਰਫ ਤੇ ਸਿਰਫ ਲੀਡਰ ਤੇ ਅਫਸਰਾਂ ਦੀ ਇੱਕੇ ਮਨਸ਼ਾ ਹੈ ਪੰਜਾਬ ਨੂੰ ਲੁੱਟਣ ਦੀ ਤੇ ਵੱਡੀਆਂ ਵੱਡੀਆਂ ਪੋਸਟਾਂ ਪ੍ਰਾਪਤ ਕਰਨ ਦੀ। ਤੇ ਇਹਦੇ ਤਾਂ ਵਾਸਤੇ ਤਾਂ ਹੁਣ ਲੋਕਾਂ ਨੂੰ ਹੀ ਖੜਾ ਹੋਣਾ ਪਏਗਾ, ਤਾਂ ਪੰਜਾਬ ਬਚੇਗਾ। ਜੇ ਤੁਸੀਂ ਕਹੋ ਕੋਈ ਪੋਲੀਟੀਕਲ ਲੀਡਰਸ਼ਿਪ ਪੰਜਾਬ ਦਾ ਕੋਈ ਭਲਾ ਕਰ ਦੇਗੀ, ਸਾਨੂੰ ਤਾਂ ਨਹੀਂ ਲੱਗਦਾ।
ਅੱਛਾ, ਜਿਸ ਤਰੀਕੇ ਦੇ ਨਾਲ ਪਹਿਲਾਂ ਹੁਣ ਯੂਨੀਵਰਸਿਟੀ ਦੇ ਵਿੱਚ ਕਾਲ ਦਿੱਤੀ ਗਈ ਸੀ, ਪਹਿਲਾਂ ਬਹੁਤ ਸਾਰੇ ਲੋਕ ਉੱਥੇ ਪਹੁੰਚੇ, ਹਾਲਾਂਕਿ ਨਾਕੇ ਵੀ ਲੱਗੇ ਹੋਏ ਸੀ, ਪਰ ਅਣਪਛਾਤੇ ਲੋਕਾਂ ਤੇ ਉਹਨਾਂ ਨੇ ਪਰਚੇ ਵੀ ਕੀਤੇ ਆਪਣੇ ਬੰਦਿਆਂ ਦੇ, ਪੰਜਾਬੀਆਂ ਤੇ।
ਇਹ ਤਾਂ ਜੀ ਇਹ ਡਰਾਉਣ ਦੀ ਗੱਲ ਹੈ ਨਾ, ਸਰਕਾਰ ਡਰਾ ਕੇ ਕੰਮ ਕਰਦੀਆਂ। ਸਰਕਾਰਾਂ ਦੀ ਜਿਹੜੀ ਮਨਸ਼ਾ ਹੈ, ਖਾਸ ਕਰ ਹੁਣ ਜਿਹੜੇ ਕੇਂਦਰ ਸਰਕਾਰ ਦੀ ਗੱਲ ਕਰੀਏ, ਜੇ ਆਪਾਂ ਪੰਜਾਬ ਬਾਰੇ ਚੰਡੀਗੜ੍ਹ ਦੀ ਯੂਨੀਵਰਸਿਟੀ ਦੀ ਗੱਲ ਕਰ ਲਈਏ, ਕਿਸਾਨਾਂ ਦੀ ਗੱਲ ਕਰ ਲਈਏ, ਇਹ ਡਰਾ ਪਰਚੇ ਦਰਜ ਕਰ ਦਿੰਦੇ ਨੇ ਵੀ ਲੋਕ ਡਰ ਕੇ ਪਿੱਛੇ ਹਟ ਜਾਣ। ਇੱਕ ਤੇ ਪਰਚਾ ਦਰਜ ਹੋ ਜਾਊਗਾ, 10 ਬੰਦੇ ਵੀ ਹੋਰ ਡਰਨਗੇ, ਪਰ ਪਰਚਿਆਂ ਨਾਲ ਜਿਹੜੀ ਮੂਵਮੈਂਟ ਹੈ, ਜੇ ਲੋਕਾਂ ਦੀ ਮੂਵਮੈਂਟ ਖੜੀ ਹੋ ਜਾਏ, ਖਾਸ ਕਰ ਪੰਜਾਬ ਦੇ ਵਿੱਚ, ਪਰਚਿਆਂ ਤੇ ਡੰਡਿਆਂ ਨਾਲ ਨਹੀਂ ਦਬਦੀ। ਸਰਕਾਰ ਨੂੰ ਸੋਚਣਾ ਚਾਹੀਦਾ, ਪੰਜਾਬ ਸਰਕਾਰ ਨੂੰ ਵੀ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜਾ ਕੇ ਮੁੱਖ ਮੰਤਰੀ ਨੂੰ ਆਪਣੇ ਸਾਰੇ ਮੰਤਰੀ ਲੈ ਕੇ, ਸਾਰੀਆਂ ਪਾਰਟੀਆਂ ਨਾਲ ਸਲਾਹ ਕਰਕੇ ਉੱਥੇ ਜਾ ਕੇ ਦਿੱਲੀ 'ਚ ਧਰਨਾ ਲਾਓ ਪ੍ਰਾਈਮ ਮਿਨਿਸਟਰ ਦੇ ਮੂਹਰੇ। ਉਦੋਂ ਮੀਡੀਆ 'ਚ ਵੀ ਆਏਗਾ, ਲੋਕ ਵੀ ਖੜੇ ਹੋਣਗੇ। ਇਹ ਵੀ ਸਿਰਫ ਗੱਲਾਂ ਹੀ ਕਰਦੇ ਨੇ। ਕੋਈ ਪੰਜਾਬ ਬਾਰੇ ਕੋਈ ਵੀ ਮਤਲਬ ਮੇਰੇ ਹਿਸਾਬ ਨਾਲ ਤਾਂ ਕੋਈ ਜਿਹੜਾ ਲੀਡਰ ਹੈ ਪੰਜਾਬ ਵਾਸਤੇ ਕੋਈ ਨਹੀਂ ਸੋਚਦਾ, ਸਿਰਫ ਆਪਣੀ ਕੁਰਸੀਆਂ ਦੀ ਗੱਲ ਕਰਦੇ ਨੇ ਤੇ ਜਾਂ ਫਿਰ ਪੈਸੇ ਕਮਾਉਣ ਦੀ। ਸਿਰਫ ਪੰਜਾਬ ਦਾ ਬਹੁਤ ਵੱਡਾ ਦੁਖਾਂਤ ਹੈ ਲੋਕਾਂ ਦਾ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਚੰਡੀਗੜ੍ਹ ਨੂੰ ਛੱਡ ਕੇ ਵਿਧਾਨ ਸਭਾ ਯਾਨੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਲਗਾਈ ਗਈ ਹੈ ਤੇ ਚੱਲ ਰਹੀ ਹੈ? ਕਿਸ ਤਰ੍ਹਾਂ ਦੇਖਦੇ ਹੋ ਕਿ ਉੱਥੇ ਇੱਕ ਨਿੱਜੀ ਚੈਨਲ ਤੇ ਦਿਖਾਇਆ ਗਿਆ ਕਿ ਜਿਹੜਾ ਉੱਥੇ ਸੈਟਅਪ ਲਗਾਇਆ ਗਿਆ, ਟੈਂਟ ਲਗਾਏ ਗਏ, ਏਸੀ ਲਗਾਏ ਗਏ, ਸਾਰੇ ਦਿੱਲੀ ਤੋਂ ਆਏ ਨੇ, ਦਿੱਲੀ ਤੋਂ ਮੰਗਾਏ ਗਏ ਨੇ ਮਹੀਨਾ ਪਹਿਲਾਂ, ਤੇ ਉਹਦੇ ਵਿੱਚ ਲੱਖਾਂ ਦਾ ਯਾਨੀ ਕਰੋੜਾਂ ਦਾ ਖਰਚਾ ਵੀ ਦੱਸ ਰਹੇ ਨੇ?
ਗੱਲ ਤਾਂ ਜੀ ਸੋਨੂ ਜੀ ਇਹ ਹੈ ਵੀ ਤੁਸੀਂ ਅਨੰਦਪੁਰ ਸਾਹਿਬ ਕਰ ਲਓ, ਵਿਧਾਨ ਸਭਾ ਸੈਸ਼ਨ ਚੰਡੀਗੜ੍ਹ 'ਚ ਕਰ ਲਓ, ਜਦੋਂ ਤੱਕ ਤੁਸੀਂ ਪੰਜਾਬ ਨੂੰ ਦੇ ਜਿਹੜਾ ਸਿਸਟਮ ਹੈ ਗੰਦਲਾ ਹੋਇਆ, ਕਰਪਟ ਸਿਸਟਮ ਹੈ ਪੰਜਾਬ ਦਾ, ਇਸ ਨੂੰ ਠੀਕ ਕਰਨ ਦੀ ਕੋਸ਼ਿਸ਼ ਨਹੀਂ ਕਰੋਗੇ, ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਸਿਰਫ ਦੂਜੀਆਂ ਪਾਰਟੀਆਂ ਵਾਂਗ ਹੀ ਧਾਰਮਿਕ ਮੁੱਦਾ ਬਣਾ ਕੇ ਇਹ ਵੋਟਾਂ ਲੈਣ ਦੀ ਕੋਸ਼ਿਸ਼ ਕਰਦੇ ਨੇ, ਹਾਲਾਂਕਿ ਇਸ ਦੀ ਕੋਈ ਲੋੜ ਨਹੀਂ ਸੀ। ਦੂਜੀ ਗੱਲ ਜਿਹੜਾ ਤੁਸੀਂ ਕਹਿੰਦੇ ਵੀ ਦਿੱਲੀ ਤੋਂ ਆਇਆ ਸਾਰਾ ਟੈਂਟ, ਜੇ ਆਇਆ ਤਾਂ ਸਰਕਾਰ ਨੂੰ ਇਹਦੇ ਬਾਰੇ ਬਿਆਨ ਦੇਣਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਤਾਂ ਹੁਣ ਹਰ ਇੱਕ ਕੰਮ ਹੈ ਜਿਹੜਾ ਪਹਿਲਾਂ ਵੀ ਚੱਲਦਾ ਸੀ, ਪਹਿਲਾਂ ਨੂੰ ਨਹੀਂ ਅਸੀਂ ਮਾਫ ਕਰਦੇ। ਜੋ ਵੀ ਸਰਕਾਰੀ ਕੰਮ ਹੈ ਉਹ ਕਮਿਸ਼ਨ ਤੇ ਚੱਲਦਾ ਹੈ। ਜੋ ਕੋਈ ਟੈਂਟ ਲਗਾਉਣੇ ਆ, ਚਾਹੇ ਇਸ਼ਤਿਹਾਰ ਲਗਾਉਣੇ ਨੇ, ਚਾਹੇ ਟੈਂਡਰ ਨੇ, ਪੰਜਾਬ ਦਾ ਇਹੋ ਜਿਹਾ ਬੇੜਾ ਗਰਕ ਹੋ ਗਿਆ, ਇਹ ਕਮਿਸ਼ਨ ਤੋਂ ਬਿਨਾਂ ਜਿਹੜਾ ਸਿਸਟਮ ਨਹੀਂ ਚੱਲਦਾ। 30 ਤੋਂ 35% ਕਮਿਸ਼ਨ ਦੀ ਜਿਹੜੀ ਚਰਚਾ ਹੈ ਆਮ ਲੋਕਾਂ 'ਚ, ਠੇਕੇਦਾਰਾਂ ਨੂੰ ਪੁੱਛ ਲਓ, ਇਹ ਸਿਰਫ ਕਮਿਸ਼ਨ ਤੇ ਚੱਲਦੇ ਆ। ਜਿਹੜਾ ਹੁਣ ਜੇ ਦਿੱਲੀ ਤੋਂ ਆਇਆ ਤਾਂ ਦਿੱਲੀ ਵਾਲਿਆਂ ਨੂੰ ਕਮਿਸ਼ਨ ਦਿੱਤਾ ਹੋਣਾ, ਉਹਨਾਂ ਨੇ ਖਾਧਾ ਹੋਣਾ। ਇਹਦੀ ਬਿਲਕੁਲ ਇਹ ਲੋਕਾਂ 'ਚ ਚਰਚਾ ਬਹੁਤ ਜ਼ਿਆਦਾ ਤੇ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਤੇ ਮੁੱਖ ਮੰਤਰੀ ਸਾਹਿਬ ਨੂੰ ਜਾਂ ਜੋ ਕੰਸਰਨਡ ਮੰਤਰੀ ਹੈ, ਉਹ ਬਿਆਨ ਦੇਣਾ ਚਾਹੀਦਾ ਵੀ ਜਿਹੜੇ ਦੋਸ਼ ਲੱਗੇ ਨੇ ਚੈਨਲਾਂ ਤੇ ਵੀ ਟੈਂਟ ਹੈ ਜਿਹੜਾ ਸਮਾਨ ਦਿੱਲੀ ਤੋਂ ਨਹੀਂ ਆਇਆ, ਪੰਜਾਬ ਤੋਂ ਹੀ ਆਇਆ। ਜੇ ਪੰਜਾਬ ਤੋਂ ਨਹੀਂ ਆਇਆ, ਦਿੱਲੀ ਤੋਂ ਕਿਉਂ ਆਇਆ? ਤਾਂ ਇਹਦੇ ਬਾਰੇ ਲੋਕਾਂ ਨੂੰ ਜਿਹੜਾ ਦੱਸਣਾ ਚਾਹੀਦਾ ਸਰਕਾਰ ਨੂੰ ਤੇ ਜਿਹੜੇ ਖਦਸ਼ੇ ਆ ਛੇਤੀ ਦੂਰ ਕਰਨੇ ਚਾਹੀਦੇ ਨੇ।
ਲਾਸਟ ਸਵਾਲ ਲਵਾਂਗੇ, ਤੁਹਾਨੂੰ ਕੀ ਲੱਗਦਾ ਕਿ ਜਿਹੜਾ ਉਹੀ ਸਮਾਨ ਉੱਥੋਂ ਆਇਆ, ਅਗਰ ਪੰਜਾਬ ਚੋਂ ਆਂਦਾ ਤਾਂ ਦੋ ਪੈਸੇ ਪੰਜਾਬ ਨੂੰ ਬਣਨੇ ਸੀ?
ਹਾਂਜੀ, ਉਹ ਤਾਂ ਬਣਨੇ ਸੀ ਪੰਜਾਬ ਨੂੰ। ਉਹ ਤਾਂ ਜੇ ਦੇਖੋ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਜੇ ਪੰਜਾਬ ਤੋਂ ਆਣਗੇ, ਉਹ ਤਾਂ ਬਣੇਗਾ ਹੀ। ਪਰ ਚਰਚਾ ਤਾਂ ਇਹੀ ਹੈ ਵੀ ਸਾਰਾ ਕੰਮ ਦਿੱਲੀ ਤੋਂ ਆਉਂਦਾ। ਸਰਕਾਰ ਨੂੰ ਖੁੱਲ੍ਹ ਕੇ ਇਹਦੇ ਬਾਰੇ ਬਿਆਨ ਦੇਣਾ ਚਾਹੀਦਾ। ਪਰ ਗੱਲ ਤਾਂ ਉੱਥੇ ਖੜ੍ਹਦੀ ਹੈ ਨਾ ਸੋਨੂ ਜੀ, ਜਦੋਂ ਤੁਸੀਂ ਕਮਿਸ਼ਨ ਦਾ ਸਿਸਟਮ, ਕਰਪਟ ਸਿਸਟਮ ਨੂੰ ਚੇਂਜ ਨਹੀਂ ਕਰਦੇ, ਨਾ ਸਰਕਾਰਾਂ ਬਦਲਣ ਨਾਲ ਕੋਈ ਫਰਕ ਪੈਣਾ, ਨਾ ਮੁੱਖ ਮੰਤਰੀ ਬਦਲਣ ਨਾਲ ਫਰਕ ਪੈਣਾ। ਇਹ ਲੋਕਾਂ ਨੂੰ ਇਸ ਸਿਸਟਮ ਨੂੰ ਬਦਲਣ ਵਾਸਤੇ ਸਰਕਾਰਾਂ ਤੇ ਜਿਹੜਾ ਉਹ ਦਬਾਅ ਪਾਉਣਾ ਚਾਹੀਦਾ ਤੇ ਮੇਰਾ ਖਿਆਲ ਲੋਕ ਬੜੀ ਜਲਦੀ ਇਸ ਦੇ ਖਿਲਾਫ ਜਿਹੜੀ ਆਵਾਜ਼ ਆਪਣੀ ਉਹ ਸਾਰਾ ਪੰਜਾਬ ਜਿਹੜਾ ਉਹ ਚੁੱਕੇਗਾ ਤੇ ਪੰਜਾਬ ਦਾ ਭਲਾ ਤਾਂ ਹੀ ਹੋ ਸਕਦਾ। ਸਰਕਾਰਾਂ ਨਾਲ ਜਾਂ ਵਿਧਾਨ ਸਭਾ ਸੈਸ਼ਨ ਕਿੱਥੇ ਲੱਗਿਆ, ਕਿੱਥੇ ਨਹੀਂ ਲੱਗਿਆ, ਇਹ ਤਾਂ ਮੇਰੇ ਹਿਸਾਬ ਨਾਲ ਬੇਕਾਰ ਚਰਚਾ ਹੈ। ਚਰਚਾ ਤਾਂ ਇਹ ਹੋਣੀ ਚਾਹੀਦੀ ਹੈ ਵੀ ਪੰਜਾਬ ਨੂੰ, ਪੰਜਾਬ ਦੇ ਸਿਸਟਮ ਨੂੰ ਕਿਵੇਂ ਠੀਕ ਕਰੀਏ, ਪੰਜਾਬ ਨੂੰ ਕਿਵੇਂ ਅੱਗੇ ਲੈ ਕੇ ਜਾਈਏ, ਪੰਜਾਬ 'ਚ ਕਰਪਸ਼ਨ ਕਿਵੇਂ ਦੂਰ ਕਰੀਏ, ਨਸ਼ੇ ਕਿਵੇਂ ਦੂਰ ਕਰੀਏ, ਬੇਰੁਜ਼ਗਾਰੀ ਕਿਵੇਂ ਦੂਰ ਕਰੀਏ, ਇਹ ਤੇ ਚਰਚਾ ਹੋਣੀ ਚਾਹੀਦੀ ਹੈ।
ਸੋ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਪ੍ਰੋਗਰੈਸਿਵ ਫਰੰਟ ਦੇ ਸੀਨੀਅਰ ਲੀਡਰ ਦਰਸ਼ਨ ਸਿੰਘ ਐਡਵੋਕੇਟ ਧਾਲੀਵਾਲ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।